ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਇਹ ਵੀਡੀਓ ਵੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਆਪਣੇ ਖੇਤ ਬੈਠੇ ਹੋਏ, ਕੋਠੀ ਪਾਈ ਹੈ ਜਿਹੜੀ ਆ ਸੀ। ਤੇ ਬਾਈ ਸੱਚੇ ਬਦਲੋਂ ਪੁੱਛੋ ਨਾ ਭੈਣ ਦਾ, ਇੱਥੇ ਆ ਕੇ ਤਾਂ ਨਾ ਯਾਰ ਸਰੀਰ ਜਾਂ ਫੁੱਲ ਵਰਗਾ ਹੌਲਾ ਹੋ ਜਾਂਦਾ ਹੈਗਾ। ਤੇ ਹੌਲਾ ਕਿਉਂ ਹੋ ਜਾਂਦਾ? ਮਨ ਤੋਂ ਬੋਝ ਕਿਉਂ ਲਹਿ ਜਾਂਦੇ ਆ? ਸ਼ਾਂਤੀ ਆ ਜਾਂਦੀ ਹੈ ਕਿ ਆਹ ਦੇਖੋ ਖੁੱਲ੍ਹੀ ਹਵਾ ਚਾਰ ਚੁਫੇਰੇ ਆ। ਕੋਈ ਭਰਾਵੋ ਉੱਧਰੋਂ ਗੀਤਾਂ ਦੀ ਆਵਾਜ਼ ਆਈ ਜਾਂਦੀ ਹੈ, ਵਧੀਆ ਚੰਗਾ ਲੱਗਦਾ। ਹੁਣ ਤਾਂ ਹੋਰ ਦਸ ਪੰਦਰਾਂ ਮਿੰਟਾਂ ਨੂੰ ਗੁਰੂ ਘਰ ਦੇ ਵਿੱਚ ਪਾਠ ਸ਼ੁਰੂ ਹੋ ਜਾਊਗਾ। ਅਤੇ ਬਹੁਤ ਵਧੀਆ ਮਨ ਨੂੰ ਯਾਰ ਸਕੂਨ ਮਿਲਦਾ ਇੱਥੇ ਆ ਕੇ। ਅਤੇ ਪਿਛਲੇ ਮੰਨ ਲਾ ਵੀ ਜਿਹੜਾ ਸਮਾਂ ਚਲੋ ਲੰਘ ਗਿਆ, ਬਹੁਤ ਜ਼ਿਆਦਾ ਹਨੇਰੇ 'ਚ ਹੀ ਤੁਰੇ ਫਿਰੇ। ਬਾਕੀ ਉਹ ਪਰਮਾਤਮਾ ਨੇ ਜਦੋਂ ਜਿੱਥੇ ਲਿਜਾਣਾ ਬੰਦੇ ਨੂੰ ਜਾਂ ਪਹਿਚਾਉਣਾ, ਉਹ ਉਸੇ ਦੇ ਹੱਥ ਡੋਰ ਹੀ ਹੈ। ਬੰਦਾ ਕੋਈ ਕੁਛ ਨਹੀਂ ਕਰ ਸਕਦਾ। ਅਤੇ ਬਸ ਆਹ ਦੋ ਚਾਰ ਦਿਨਾਂ 'ਚ ਢੂਲਾ ਖੁੱਲ੍ਹਣ ਵਾਲਾ ਹੈਗਾ, ਉਦੋਂ ਬਾਅਦ ਨਿੱਕਾ ਮੋਟਾ ਜਿਹੜਾ ਸਮਾਨ ਹੁੰਦਾ ਸਾਰਾ ਇੱਥੇ ਲਿਆਵਾਂਗੇ। ਅਤੇ ਜਵਾਕ ਵੀ ਕਹਿੰਦੇ ਅਸੀਂ ਜਾਣਾ ਵੀ ਉੱਥੇ ਸੰਘੱਟ 'ਚ ਬੈਠੇ ਹਾਂ। ਬਹੁਤ ਜ਼ਿਆਦਾ ਔਖਾ ਸੀ ਭਰਾਵਾ ਸਮਾਂ ਜਿਹੜਾ ਟੱਪਿਆ ਹੈਗਾ। ਬਾਕੀ ਉਹ ਵਾਹਿਗੁਰੂ ਦੀ ਦੇਣ ਹੈ, ਮਿਹਰਾਂ ਗੀਆਂ, ਕਿਉਂਕਿ ਪਹਿਲਾਂ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ, ਇੱਕ ਹੁਣ ਸੁੱਖ ਨਾਲ ਬਾਹਰ ਗਿਆ ਆਪਦਾ ਪੜ੍ਹਾਈ ਕਰਨ, ਦੂਜਾ ਬੇਟਾ ਇੱਥੇ ਪੜ੍ਹੀ ਜਾਂਦਾ ਹੈਗਾ। ਅਤੇ ਬਹੁਤ ਵਧੀਆ ਮੰਨ ਲਾ ਵੀ ਯਾਰ ਅੱਜ ਦੀ ਘੜੀ ਦੇ ਵਿੱਚ ਟਾਈਮ ਲੰਘੀ ਜਾਂਦਾ ਭਰਾਵੋ, ਚੰਗੀ ਰੱਜ ਕੇ ਆਪਦੀ ਰੋਟੀ ਖਾਂਦੇ ਹਾਂ, ਪਰਿਵਾਰ ਪਾਲੀ ਜਾਂਦੇ, ਮਿਹਨਤ ਕਰੀ ਜਾਂਦੇ ਹਾਂ। ਅਤੇ ਸਵੇਰੇ ਸ਼ਾਮ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਦੇ ਹਾਂ ਕਿ ਹੇ ਪਰਮਾਤਮਾ, ਪਹਿਲਾ ਨੰਬਰ ਸਰੀਰ 'ਚ ਤੰਦਰੁਸਤੀ ਦਿੱਤੀ ਹੈ, ਫੇਰ ਵਧੀਆ ਸੋਹਣਾ ਪਰਿਵਾਰ ਦਿੱਤਾ। ਅਤੇ ਅੱਜ ਇੱਥੇ ਬੈਠੇ ਬੈਠਿਆਂ ਦਾ ਜੀ ਕਰਿਆ ਵੀ ਯਾਰ ਵੀਡੀਓ ਬਣਾ ਕੇ ਆਪਦੇ ਮਨ ਦੀ ਭੜਾਸ ਹੈ ਜਿਹੜੀ ਗੱਲ ਹੈ, ਉਹ ਵੀ ਆਪਣੇ ਜਿੰਨੇ ਭਰਾ ਜੁੜੇ ਆ, ਕੋਈ ਪੰਜ ਸੱਤ ਹਜ਼ਾਰ ਹੈਗਾ, ਉਹਨਾਂ ਨਾਲ ਜ਼ਰੂਰ ਸ਼ੇਅਰ ਕਰਕੇ ਯਾਰ। ਅਤੇ ਬਾਈ ਜਮਾਂ ਜਿਹੜਾ ਆਪਾਂ ਕਹਿ ਦਿੰਦੇ ਹਾਂ ਧਰਤੀ ਵਾਲਾ ਸਵਰਗ ਹੈ, ਦੁਬਾਰੇ ਫੇਰ ਮੈਂ ਤੁਹਾਨੂੰ ਦਿਖਾਉਣਾ ਗਾ, ਉਹ ਆਹ ਸੀ।
ਇੱਥੇ ਇਕੱਲੇ ਬੈਠਿਆਂ ਦਾ ਵੀ ਇੰਨਾ ਜੀਅ ਲੱਗਦਾ ਕਿ ਮਨ ਬੋਰ ਨਹੀਂ ਹੁੰਦਾ ਹੈਗਾ। ਅਤੇ ਪਿੰਡ ਜਾ ਕੇ ਭਰਾਵੋ ਵੀਹ ਬੰਦਿਆਂ 'ਚ ਬੈਠਿਆਂ ਨੂੰ ਵੀ ਮਨ ਅੱਕ ਜਾਂਦਾ ਹੈਗਾ ਵੀ ਚੱਲ ਯਾਰ ਮਨਾ ਉੱਥੇ ਚੱਲਦੇ ਹਾਂ। ਖਣੀ ਭਰਾਵੋ ਆਪਦੀ ਖੂਨ ਪਸੀਨੇ ਦੀ ਮਿਹਨਤ ਦੀ ਕਮਾਈ ਦਾ ਆਲ੍ਹਣਾ ਬਣਾ ਰਹੇ ਹਾਂ, ਤਾਂ ਕਰਕੇ ਹੈਗਾ। ਬਣਾਇਆ ਤਾਂ ਉਹ ਵੀ ਬਜ਼ੁਰਗਾਂ ਨੇ ਆਪਦੀ ਖੂਨ ਪਸੀਨੇ ਦੀ ਕਮਾਈ ਦਾ ਹੀ ਹੈ, ਪਰ ਜਿਹੜਾ ਆਪਦੇ ਹੱਥੀਂ ਤਿਆਰ ਕਰਕੇ ਬਣਾਉਣਾ ਗਾ, ਉਹਦਾ ਥੋੜ੍ਹਾ ਜਿਹਾ ਮਨ ਨੂੰ ਵੱਧ ਸਕੂਨ ਮਿਲਦਾ। ਉਹ ਵੀ ਸਕੂਨ ਹੀ ਦਿੰਦਾ ਸੀ, ਪਰ ਪਤਾ ਨਹੀਂ ਕੀ ਮਹਾਰਾਜ ਦੀ ਮਿਹਰ ਆ ਗਈ, ਇੱਥੇ ਆ ਕੇ ਬਹੁਤ ਮਨ ਨੂੰ ਸ਼ਾਂਤੀ ਮਿਲਦੀ ਹੈ, ਜਿੰਨੀ ਵੀ ਕਹਿ ਦਿਓ। ਚਲੋ ਭਰਾਵੋ, ਜੋ ਜਿੱਥੇ ਜਿਵੇਂ ਵਸਦਾ, ਚੜ੍ਹਦੀ ਕਲਾ 'ਚ ਰਹੋ। ਵਾਹਿਗੁਰੂ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ 'ਚ ਬਚ- ਰੱਖੇ, ਤੁਹਾਡੇ ਪਰਿਵਾਰ 'ਤੇ ਮਿਹਰ ਭਰਿਆ ਹੱਥ ਰੱਖੇ। ਜੇ ਵੀਡੀਓ ਚੰਗੀ ਲੱਗੇ, ਲਾਈਕ ਸ਼ੇਅਰ ਭਰਾਵਾ ਜ਼ਰੂਰ ਕਰ ਦਿਆ ਕਰੋ। ਇੰਨੇ ਨਾਲ ਅੱਗੇ ਵੀਡੀਓ ਬਣਾਉਣ ਦਾ ਹੌਸਲਾ ਵੀ ਹੋ ਜਾਂਦਾ ਹੈਗਾ। ਤੁਹਾਡਾ ਆਪਣਾ ਛੋਟਾ ਵੱਡਾ ਭਰਾ ਸਿੱਧੂ ਬਾਈ ਬਠਿੰਡੇ ਤੋਂ।